ਨਮਸਕਾਰ ਜੀ ਸਾਰਿਆਂ ਨੂੰ, ਮੈਂ YGTV channel ਤੋਂ ਬੋਲ ਰਿਹਾ ਜੀ। ਤੁਹਾਡਾ YGTV channel ਤੇ ਸਵਾਗਤ ਹੈ। ਤੇ ਅੱਜ ਇਥੋਂ ਗੁਰਦੁਆਰੇ ਤੋਂ ਕੱਲ ਦੇ ਅੱਜ ਕੋਈ ਬੱਚਾ ਇੱਥੇ ਨਜ਼ਰ ਨਹੀਂ ਆਣ ਡਿਆ। ਆ ਇੱਕ ਦਿੱਕਾ ਜੋ ਬੱਚੇ ਤੋਂ ਬਗਾਵਾ, ਬਾਕੀ ਸਭ ਇੱਥੇ ਭੱਜ ਭੁੱਜ ਗਏ ਨੇ। ਆ ਮਾਤਾ ਇੱਕ ਬੈਠੀ ਹੋਈ ਆ। ਮਾਤਾ ਜੀ, ਕਿੱਥੋਂ ਆਏ ਹੋ ਤੁਸੀਂ? ਕਿੱਥੋਂ ਆਏ ਹੋ?
ਨਹੀਂ ਸ਼ਹੀਦ ਊਧਮ ਸਿੰਘ।
ਕਿੱਥੇ ਰਹਿੰਦੇ ਹੋ ਤੁਸੀਂ? ਇੱਥੇ ਰਹਿੰਦੇ ਹੋ?
ਨਹੀਂ, ਮੈਂ ਰਹਿੰਦੀ ਤੇ ਇੱਥੇ ਮੇਰਾ ਕਮਾਉਣ ਵਾਲਾ ਹੈ ਨਹੀਂ ਕੋਈ ਵੀ, ਤੇ ਲੰਗਰ ਖਾਣ ਆਈ।
ਤੇ ਤੁਹਾਨੂੰ
ਹਾਂਜੀ।
ਉੱਥੇ ਭੇਜ ਦਈਏ?
ਇੱਧਰ ਆਓ, ਤੁਹਾਨੂੰ ਮੰਗ ਰਹੇ।
ਇੱਕ ਮਿੰਟ ਭਾਈ, ਤੁਹਾਨੂੰ ਉੱਥੇ ਪਿੰਗਲਵਾੜੇ ਭੇਜ ਦਈਏ ਕਿਧਰੇ ਉੱਥੇ ਤੁਹਾਨੂੰ?
ਸਾਰਾ ਕੁਝ ਦੱਸ ਹਾਲੇ ਛੱਡ ਦੇ ਇਹਨੂੰ, ਉਹ ਹੱਥ ਲਾਓ। ਸਾਨੂੰ ਵੀ ਆਈ ਪੱਤਰਕਾਰ ਲੈ ਕੇ 2 ਘੰਟੇ ਘੁੰਮਦੇ ਰਹੇ ਉਹਨਾਂ ਨਾਲ। ਪਰਦੇਸੀ ਬੰਦੇ ਜਿਹੜੇ।
ਅਸੀਂ ਅੱਜ ਸ਼ਹੀਦਾਂ ਸਾਹਿਬ ਤੇ ਮੈਂ ਲਾਈਵ ਹੋਇਆ ਜੀ ਉੱਥੇ। ਇੱਥੇ ਕੁਝ ਬੱਚੇ ਇੱਥੇ ਜਿਹੜੇ ਹੈਗੇ ਨੇ। ਕਿੱਥੋਂ ਆਏ ਹੋ ਤੁਸੀਂ? कहाँ पे रहते हो? कहाँ से आए हो?
और रोटी खा कर जा रहे हैं बाबू, कहाँ से आए हैं?
मैं तो रोज आपको यहीं देखता हूँ।
और हाँ, देखो साथ है ये।
कहाँ से रहते, कहाँ हो आप, मुझे बताओ।
बात करो ना उनसे, वो इधर काम।
ਆਹੋ।
ਇੱਧਰ ਹੋਰ ਪੜੀਆਂ ਹੈ।
कहाँ रहते हो आप?
ये साथ।
ये आपके साथ है?
ਲੋਕ ਇਹਨਾਂ ਨਾਲ ਗੱਲ ਕਰ।
ਇੱਕ ਮਿੰਟ ਗੱਲ ਸੁਣੋ।
ਜਿੰਨੇ ਤੈਨੂੰ ਕਿਤੇ
ਇੱਧਰ ਆਇਓ।
ਉਧਰ ਫੇਰ ਖਿਲਾ।
ਔਰ ਕੈਮਰਾ ਵੇਖ ਕੇ ਤੋਂ ਜਿਹੜੇ ਲਾਗੇ ਛਾਗੇ ਦੋ ਤਿੰਨ ਹੈਗੇ ਸੀ, ਉਹ ਵੀ ਭੱਜ ਗਏ ਨੇ। ਉਹ ਥੋੜੀ ਜਿਹੀ ਸ਼ਾਂਤੀ ਆ, ਨਹੀਂ ਤਾਂ ਇੱਥੇ ਬੱਚਿਆਂ ਨੂੰ ਇਹਨਾਂ ਨੇ ਬਹੁਤ ਇੱਥੇ ਰਸ਼ ਪਾਇਆ ਹੁੰਦਾ ਸੀ। क्या खा रहे हो बेटा? क्या नाम है तुम्हारा?
खुल के बताओ, कुछ नहीं करना थोड़ी है, वैसे वीडियो बनाने टीवी पे आएगा आपका। क्या काम करते?
क्या नाम है तुम्हारा?
बात करो।
क्या नाम है बच्चा?
बात करो बेटा।
बोलो बोलो, क्या नाम है?
कहाँ से आए हो? कहाँ कहाँ पर?
कहाँ रहते हो? कहाँ से आए हो? क्या नाम है तुम्हारा? कहीं बाहर से आए हो? बाहर से आए हो? कहाँ से?
यूपी से? बिहार से हैं?
बोलो बोलो, कहाँ से आए हो?
खुल के बताओ, तुझे बोला थोड़ी है, बोल के बताओ कहाँ से आए हो? यूपी से, बिहार से आए हो? बिहार।
बिहार से आए।
मांगते हो?
तुम्हारे साथ कौन कौन है?
पैसा क्यों मांगते हो लोगों से? क्या करते हो?
तुम्हारे साथ कौन कौन है? कौन कौन है तेरे साथ? तुम्हारी मम्मी है? कहाँ पे है वो? वो दरबार साहब पे है? दरबार साहब वो वहां पे मांगती है?
नहीं मांगती है।
हाँ, तो तुम क्यों यहाँ बैठे हो? तुम मांगते हो यहाँ से? तुम्हारे पास तो कुछ भी नहीं है बेचने के लिए।
मैं पेन बेच।
कहाँ है पेन?
ਦਰਬਾਰ ਸਾਹਿਬ ਕੁੜੀ ਸ਼ਹੀਦਾਂ ਤੇ।
ਹਾਂ, ਆਹ ਹਾਲ ਜੇ ਦੇਖ ਲਓ, ਇਹ ਬੱਚਾ ਇੱਥੇ ਬੈਠਾ ਹੋਇਆ ਸ਼ਹੀਦਾਂ ਸਾਹਿਬ ਦੇ ਬਾਹਰ ਔਰ ਮਾਂ ਇਹਦੀ ਦਰਬਾਰ ਸਾਹਿਬ ਹੈਗੀ ਹੈ। ਅਲੱਗ-ਅਲੱਗ ਏਰੀਆ ਦੇ ਵਿੱਚੋਂ ਇਹ ਬੱਚਾ ਬਿਹਾਰ ਤੋਂ ਆਇਆ ਹੋਇਆ ਹੈ। ਔਰ ਮੈਂ ਮੰਗ ਕਰਦਾ ਡੀਸੀ ਮੈਮ ਨੂੰ ਕਿ ਇੱਥੇ ਵੀ ਬੱਚਿਆਂ ਨੂੰ ਰਾਉਂਡ ਅਪ ਕੀਤਾ ਜਾਵੇ, ਇਹਨਾਂ ਨੂੰ ਪ੍ਰੈਸ ਉੱਤੇ ਨਾ ਬਣਾਵੇ ਤੇ ਇਹਨਾਂ ਨੂੰ ਰਾਉਂਡ ਅਪ ਕੀਤਾ ਜਾਵੇ। ਕਹਾਂ ਸੇ ਆਇਆ ਤੂੰ? ਕਹਾਂ ਸੇ ਆਇਆ?
ਇਹ ਲੋਕਲ ਹੀ।
ਕਿੱਥੇ ਲੋਕਲ, ਕਿੱਥੋਂ ਰਹਿੰਦਾ ਤੂੰ?
ਇਸਲਾਮਾਬਾਦ।
ਇਸਲਾਮਾਬਾਦ। ਆ ਕੀ ਤੂੰ ਕੀਤਾ ਹਾਲ ਆਪਣਾ ਮੰਗਣ ਦਾ?
ਨਸ਼ਿਆਂ ਨਾਲ ਆਇਆ ਜੀ।
ਹੈਂ?
ਨਸ਼ਿਆਂ ਨਾਲ ਆਇਆ।
ਤੇ ਜੇ ਅੱਗੇ ਕਿਸੇ ਦਾਖਲ ਹੋ ਨਸ਼ੇ ਨਾਲ ਹੋਇਆ ਤੇ ਇੱਥੇ ਭੀਖ ਮੰਗਣ ਡਿਆ ਤੂੰ।
ਦੇਖੋ ਹੁਣ ਪੈਂਟ ਦਾ ਕਰ, ਪੈਂਟ।
ਹਾਂਜੀ।
ਪੈਂਟ ਦਾ ਕਰਕੇ ਦੇਖਣਾ। ਨਸ਼ਾ ਕੀ ਕਰਦਾ ਰਿਹਾ? ਚਿੱਟਾ ਪੀਂਦਾ ਰਿਹਾ?
ਇਹ ਹਾਲ ਜੇ ਇਹਨਾਂ ਲੋਕਾਂ ਦਾ ਇੱਥੇ। ਇਹ ਬੰਦਾ ਲੋਕਲ ਇਸਲਾਮਾਬਾਦ ਦਾ ਕਹਿ ਰਿਹਾ ਮੈਂ ਰਹਿਣ ਵਾਲਾ। ਇਹ ਲੱਤਾਂ ਵੇਖੋ ਕੀ ਹੈ, ਇਹ ਚਿੱਟਾ ਪੀਂਦਾ ਹੈ।
ਨਸ਼ਾ ਪੂਰਾ ਭਰਿਆ ਪਿਆ।
ਸਾਰਾ ਸਰੀਰ ਇਹਦਾ ਗਲਿਆ ਪਿਆ। ਔਰ ਅਸੀਂ ਡੀਸੀ ਮੈਮ ਨੂੰ ਵੀ ਮੰਗ ਕਰਦੇ ਹਾਂ ਕਿ ਮੈਮ ਇਹਨਾਂ ਨੂੰ ਵੀ ਚੁੱਕ ਕੇ ਤੇ ਇੱਥੋਂ ਚੁੱਕ ਕੇ ਤੇ ਇਹਨਾਂ ਦਾ ਵੀ ਕਿਤੇ ਇਹਨਾਂ ਨੂੰ ਭੇਜਿਆ ਜਾਵੇ ਪਿੰਗਲਵਾੜੇ ਕਿਧਰੇ।
ਵਾਹ ਵਾਹ ਵਾਹ, ਲੱਗ ਕੇ ਤੇ ਗਏ।
ਔਰ ਕੁਝ ਲੋਕ ਜਿਹੜੇ ਹੈਗੇ ਸੀ ਵੇਖ ਕੇ ਮੈਨੂੰ ਭੱਜ ਗਏ ਇੱਥੋਂ। ਲੇਡੀਜ਼ ਨਾਲ ਇਹਨਾਂ ਦੀ ਜਿਹੜੀਆਂ ਹੈਗੀਆਂ ਨੇ।
ਮਾਂ ਮਿਹਨਤ ਕਰਦੀ ਵੀ ਨਾ ਬੈਠੀ ਹੈ।
ਹਾਂ।
ਭਾਵੇਂ ਮੰਗਣ ਵਾਲੇ ਖਹਿੜਾ ਨਹੀਂ ਛੱਡਦੇ ਬਾਹਰ ਦੇ ਬੰਦਿਆਂ ਦਾ। ਜੇ ਕੋਈ ਐਨਆਰਆਈ ਆ ਗਿਆ ਤਾਂ 50 ਦਿੰਦਾ, ਉਹਨੇ 50 ਨਹੀਂ ਲੈਣੇ, ਆਟਾ ਲੈ ਕੇ 10 ਕਿਲੋ ਖਾਣਾ ਹੀ ਵੇਚੂਗਾ। ਉਹ ਪਿੰਡ ਆਟੇ ਲੈ ਕੇ ਉੱਥੇ ਹੀ ਵੇਚ ਦੇਣਾ।
ਉਹ ਬਾਬਾ ਜੀ, ਆਪਾਂ ਚੰਗੇ ਲੱਗਦੇ ਆ? ਸਰਦਾਰ ਹੋ ਗਏ, ਆਪਾਂ ਭੀਖ ਮੰਗ ਰਹੇ ਆ।
ਬਾਬੂ, ਮੈਂ ਲੱਤਾਂ ਟੁੱਟੀਆਂ।
ਤੇ ਕੋਈ ਨੀ, ਤੁਹਾਨੂੰ ਕਿਧਰੇ ਪਿੰਗਲਵਾੜੇ ਚੱਲ ਜਾਓ, ਬਥੇਰੀਆਂ ਇੱਥੇ ਸੰਸਥਾ ਬਣੀਆਂ ਹੋਈਆਂ ਨੇ। 24 ਘੰਟੇ ਇੱਥੇ ਲੰਗਰ ਚੱਲ ਰਿਹਾ ਬਾਬੇ ਦਾ, ਖਾਣੇ ਦੇ ਦੋ ਫੁਲਕੇ ਆ।
ਠੀਕ ਠਾਕ।
ਆਪਾਂ ਭੀਖ ਮੰਗਦੇ ਚੰਗੇ ਲੱਗਦੇ ਆ? ਚੰਗੇ ਲੱਗਦੇ ਆ ਭੀਖ ਮੰਗਦੇ?
ਉਹ ਚੱਲੀ ਜੀ ਫਿਰ।
ਹਾਂਜੀ ਮਾਤਾ ਜੀ, ਕਿੱਥੋਂ ਆਏ ਤੁਸੀਂ? ਕਿੱਥੋਂ ਦੇ ਰਹਿਣ ਵਾਲੇ ਹੋ? ਕਿੱਥੋਂ ਦੇ ਰਹਿਣ ਵਾਲੇ ਹੋ?
हम ऐसे इधर रही।
कहाँ के रहने वाले हो?
हम तो यूपी के रहने वाले।
यूपी के रहने वाले हो, तो यहाँ पे भीख मांग रहे, वहां पे भीख नहीं मिलती आपको?
हाँ बाबू।
यहाँ पे मांग के खा रहे हो, उधर नहीं मिलती?
ये जो हम लोग रह गए हैं।
कल से आप यहाँ पे नजर नहीं आना मुझे।
हाँ।
यहाँ पे ऑर्डर हुए हैं डीसी मैम के कि जो भी यहाँ पे भीख मांग रहा है, उसको उठा के ले जाओ।
चलो, ले चलो।
हाँ।
ਆਈਟਮ ਜੀ, ਆਈਟਮ, ਆਈਟਮ ਜੀ, ਆਈਟਮ।
तो कहाँ के रहने वाले हो?
ਹਾਂਜੀ।
ਕਿੱਥੇ ਰਹਿਣ ਵਾਲਾ?
ਇੱਥੇ ਆ ਜੀ, ਆ ਛਾੜਾ ਰੋਡ।
ਇੱਥੇ ਭੀਖ ਮੰਗਣ ਡਿਆ, ਸ਼ਰਮ ਨਹੀਂ ਆਉਂਦੀ?
ਆ ਲੱਤ ਹੀ ਹੈ ਨਹੀਂ।
ਤੇ ਫੇਰ ਕਿਉਂ ਅੱਗੇ ਲੱਤ ਨਹੀਂ ਹੈਗੀ ਤੇ?
ਹਾਂ।
ਇੱਥੇ ਭੀਖ ਮੰਗਣ ਡਿਆ ਤੂੰ, ਤੇ ਚੰਗਾ ਲੱਗਦਾ ਤੈਨੂੰ?
ਤੇ ਨਹੀਂ, ਮੇਰੇ ਕੋਲ ਮੰਗ ਮੈਂ।
ਨਹੀਂ ਤੇ ਫਿਰ ਤੈਨੂੰ ਕਿਤੇ ਭੇਜ ਦਈਏ?
ਨਹੀਂ, ਭੇਜਣਾ ਕਿੱਥੇ ਆ?
ਫਿਰ ਚੱਲ ਤੂੰ ਕਿਸੇ ਸੰਸਥਾ 'ਚ ਭੇਜ ਦਿੰਦੇ ਆ।
ਹੈਂ?
ਪਿੰਗਲਵਾੜੇ ਭੇਜ ਦਈਏ ਤੈਨੂੰ, ਉੱਥੇ ਤੈਨੂੰ ਸਭ ਕੁਝ ਮਿਲੇਗਾ, ਰੋਟੀ ਪਾਣੀ ਮਿਲੇਗਾ ਤੈਨੂੰ। ਨਿਕਲ।
ਤੇ ਦਵਾਈ ਖਾਧੀ।
ਇੱਥੇ ਮੰਗਣ ਮੁੰਗਣ ਡਈ ਇਹਨੂੰ?
ਨਹੀਂ, ਮੈਂ ਮੰਗਣੇ ਕਾ अब ਦੇਖ ਲੈ, ਦੇਖ ਲੈ, ਦੇਖ ਲੈ।
ਕੰਮ ਤੇ ਤੂੰ ਇਹੀ ਕਰਨ ਡਈ ਇੱਥੇ ਖਲੋ ਕੇ।
ਚਲੋ ਤੇ ਭਰਾ।
ਮਾਤਾ ਜੀ, ਕਿੱਥੋਂ ਆਏ ਹੋ?
ਅਸੀਂ ਹਰਿਆਣਾ।
ਹੈਂ? ਕਿੱਥੋਂ?
ਹਰਿਆਣੇ ਤੋਂ।
ਹਰਿਆਣੇ ਤੋਂ। ਇੱਥੇ ਕੀ ਕਰਦੇ ਹੋ ਤੁਸੀਂ?
ਇੱਥੇ ਕਰਨਾ, ਤੁਹਾਡੀ ਕੁੜੀ ਗਈ ਹੋਈ ਹੈ ਮੇਰੇ ਬੰਦੇ ਕੋਲ, ਮੈਂ ਕੀ ਕਰਾਂ? ਬੈਠਣਾ ਹੀ ਇੱਥੇ। ਗਿਆ ਹੀ ਉੱਥੇ।
ਇਕੱਲੇ ਰਹਿੰਦੇ ਹੋ? ਤੇ ਤੁਹਾਨੂੰ ਕਿਤੇ ਭੇਜ ਦਈਏ?
ਨਹੀਂ, ਨਹੀਂ ਜਾਣਾ।
ਇੱਥੇ ਤੇ ਆਰਡਰ ਹੋਏ ਡੀਸੀ ਮੈਮ ਦੇ ਕਿ ਇੱਥੋਂ ਜਿੰਨੇ ਵੀ ਹੈਗੇ ਸਭ ਚੁੱਕ ਕੇ ਲੈ ਜਾਓ।
ਉਹ ਤਾਂ ਹੁਣ ਆਏ ਰਹਿੰਦੇ ਹੀ ਇੱਥੇ ਹੁਣ ਬੈਠੋ।
ਔਰ ਤੂੰ ਇੱਥੇ ਮੰਗਣ ਡਿਆ, ਕੀ ਗੱਲ ਤੈਨੂੰ? ਕਿੱਥੋਂ ਆਇਆ ਤੂੰ? ਕਿੱਥੋਂ ਆਇਆ? ਬੋਲ।
ਉਹਦਾ ਹੀ ਹੈ।
ਕਿੱਥੋਂ ਦਾ ਹੈ?
ਇੱਥੇ ਦਾ।
ਇੱਥੇ ਕੀ ਕਰਨ ਡਿਆ ਫਿਰ ਇੱਥੋਂ ਦਾ ਹੈਗਾ ਤੇ?
ਕੀ ਕਰਨ ਜਾਂਦੇ ਤੇ ਮੰਗਣ ਦਿਆ ਪਿਆ ਮੈਂ।
ਕੀ?
ਮੰਗ ਰਹਾ ਹੂੰ।
ਕਿਉਂ ਮੰਗ ਰਹੇ ਆ ਇਹਨੂੰ ਇੱਥੇ ਬਹਿ ਕੇ?
ਕਿਉਂ?
ਦੱਸ ਆਪਣੇ ਨੂੰ ਹੋਏ। इधर आ, मेरी बात सुन। तू लुधियाने से क्या करने आई है? कहाँ से आई है तू?
हाँ जी।
कहाँ से आई है?
कॉलोनी से माथा थी क्या यहाँ आया?
झूठ बोलती है।
नहीं, सच में ये देख लो मैं।
चलो निकलो यहाँ से, चलो। कहाँ से आए हो आप?
क्या कहना है आपको?
कहाँ?
वीडियो में।
पहले मुझे ये बताओ, कैमरे को हाथ नहीं लगाना, वीडियो को, मोबाइल को।
समझ गए?
अभी जो जाएगी, अभी आपको यहाँ से उठा के लेके जाएंगे, तो टेंशन मत ले।
हो गया है। मार।
मार के दिखा।
मार।
मार, मार।
माई को।
दा बोल, माई को बोल, चल।
हाँ जी।
ਹਾਂ, ਠੀਕ ਹੈ।
ਕੀ ਗੱਲ ਬਾਪੂ, ਤੇਰੇ ਨਿਆਣੇ ਤੇਰੀ ਸੇਵਾ ਨਹੀਂ, ਉਹ ਤੇਰੀ ਨਿਆਣੇ ਤੇਰੀ ਸੇਵਾ ਨਹੀਂ ਕਰਦੇ?
ਲੋਕਾਂ ਭਾਣੇ ਵਿਆਹ
ਬੋਲਣਾ ਨਹੀਂ।
ਵੇਖ ਲਈ। ਮੇਰੇ ਇਕੱਲੇ ਦੀ ਨਹੀਂ ਕਰਦੇ, ਜ਼ਮਾਨਾ ਹੀ ਇਹੋ ਜਿਹਾ, ਨਹੀਂ ਕੋਈ ਅੱਜ ਕੱਲ੍ਹ।
ਤੇ ਜੇ ਤੇਰਾ ਸਭ ਕੁਝ ਹੈਗਾ, ਇੱਥੇ ਬਹਿ ਕੇ ਭੀਖ ਕਿਉਂ ਮੰਗਦਾ ਹੈ?
ਮੈਂ ਨਹੀਂ ਕੋਈ ਅੱਜ ਕੱਲ੍ਹ ਸੁਣਦਾ ਕਹਿੰਦਾ।
ਤੇ ਫਿਰ ਕਿ ਤੈਨੂੰ ਉੱਥੇ ਕਿਤੇ ਪਿੰਗਲਵਾੜੇ ਚਲ ਜਾ, ਉੱਥੇ ਭੇਜ ਦਈਏ ਤੈਨੂੰ?
ਉੱਥੇ ਤੇਰੀ ਕੋਈ ਸੇਵਾ ਪਾਣੀ ਹੋਏਗੀ, ਉੱਥੇ ਤੈਨੂੰ ਦਵਾ ਦਾਰੂ ਕੱਪੜੇ ਮਿਲਣਗੇ ਪਾਉਣ ਨੂੰ।
ਨਹੀਂ ਆਵੇ, ਮੇਰੇ ਕੋਲ ਨੰਬਰ ਹੈਗਾ ਕੋਈ ਤੇਰੇ ਵਰਗਾ ਨਾ ਆਵੇ, ਭਾ ਦੇ ਗਿਆ ਵਾ। ਉਹਨੇ ਹੱਥ ਸਵੇਰੇ ਫੇਰ ਫੋਨ ਕਰੀ ਠੀਕ ਤੇਰੀ ਸਾਈਡ ਦਾ ਆ ਤੈਨੂੰ ਦੁਕਾਨ ਵੀ ਦੇਣਾ। ਮੈਂ ਕਿਹਾ ਆਹੋ, ਉਹਨੇ ਆਖਿਆ ਵੀ ਅੱਖਾਂ ਤੇਰੀਆਂ
ਡਰਿੰਕ ਕੀਤੀ ਹੋਈ ਹੈ? ਡਰਿੰਕ ਨਹੀਂ, ਉਦੋਂ ਡਰਿੰਕ ਕੀਤੀ ਹੋਈ ਹੈ।
ਪੈਕ ਲੈਬ।
ਉਹ ਮੇਰੀ ਸੁਣਨਾ ਵੀ ਨਾ। ਉਹਨੇ ਆਖਿਆ 6000 ਲੱਗ ਗਿਆ, 8000 ਲੱਗ ਗਏ, ਮੈਂ ਲਾਉਣਾ। ਮੈਂ ਚੰਗਾ ਜੀ ਮਾਰਾ ਬਾਬਾ ਦੀਪ ਸਿੰਘ ਨੂੰ ਚੱਲ।
ਉਦੋਂ ਦਾਰੂ ਪੀਤੀ ਹੈ ਨਾ ਤੂੰ?
ਕਿੰਨੇ? ਓਹੋ, ਚੱਲ ਆ ਚਲੀ, ਕਿਹੜੇ ਡਾਕਟਰ ਕੋਲ ਜਾਣਾ?
ਉਹ ਹੋ ਕੀ ਹੁੰਦਾ? ਇੱਥੇ ਪੈਸੇ ਮੰਗ, ਇੱਥੇ ਪੈਸੇ ਮੰਗੇ, ਇੱਥੇ ਤੂੰ ਦਾਰੂ ਪੀ ਲੈਣਾ, ਕੀ ਫਾਇਦਾ ਤੇਰਾ?
ਚੱਲ
ਉਹ ਬੈਠਾ ਵੀ ਤੂੰ ਗੁਰੂ ਘਰ ਦੇ ਬਾਹਰ ਬੈਠਾ ਸ਼ਰਾਬ ਪੀ ਕੇ।
ਕੌਣ ਦਾਰੂ ਪੀਂਦਾ? ਨਹੀਂ, ਹੁਣੇ ਕਿੱਥੇ ਆ?
ਕਿਉਂ ਨਹੀਂ ਪੀਤੀ ਉਹ?
ਉਹ ਡਾਕਟਰ ਚੈੱਕ ਕਰ। ਹਾਂ, ਚੱਲ ਚੱਲੀਏ, ਹੋਰ ਬੰਦੇ ਕੋਲ।
ਭਾਜੀ ਉੱਥੇ ਬੁਲਾਓ ਥਾਣੇ ਪੁਲਿਸ, ਇਹਨਾਂ ਚੁਕਾਓ ਇਹਨਾਂ ਨੂੰ ਉੱਥੋਂ।
ਉਹ ਚੁਕਾਉਣ ਦੀ ਗੱਲ ਇਹ ਨਹੀਂ ਸ਼ਰਾਬ ਪੀਤੀ ਹੈ।
ਤੂੰ ਘਰ ਵੀ ਛੱਡ ਕੇ ਆਏ
ਮੈਂ ਤੇ ਅੱਖਾਂ ਤੋਂ ਰੋਂਦਾ ਫਿਰਦਾ ਤੇ ਮੈਨੂੰ ਸ਼ਰਾਬ ਪੀਤੀਆਂ ਗਈਆਂ। ਬੜਾ
ਇਹ ਦਾਰੂ ਇੱਥੇ ਪੈਸੇ ਇਕੱਠੇ ਕਰਕੇ ਦਾਰੂ ਪੀ ਲੈਣਾ ਤੂੰ, ਉਹ ਵਧੀਆ ਵਾ।
ਮੇਰਾ ਬੜਾ ਮੇਰਾ ਦਿਲ ਖੁਸ਼ ਰਹਿੰਦਾ ਮੈਂ ਦਾਰੂ ਪੀਵਾਂ, ਮੈਂ ਰੋਂਦਾ ਰਹਿੰਦਾ।
ਲਿਆ ਦੇ, ਲਿਆ ਦੇ।
ਤੇਰਾ ਆਧਾਰ ਕਿੱਥੇ ਕਿੱਥੇ ਆ? ਆਧਾਰ ਕਾਰਡ ਦੇ, ਆਧਾਰ ਕਾਰਡ ਦੇ ਆਪਣਾ।
ਨਹੀਂ, ਆਧਾਰ ਕਾਰਡ ਨਹੀਂ ਮੈਂ ਪਰਚੀ ਹੈ ਮੇਰੇ ਕੋਲ।
ਦਿਖਾ ਪਰਚੀ ਕਿਹੜੀ।
ਉਹ ਪਰਚੀ ਕੱਢਾਂ, ਫਿਰ ਜਾਣਾ ਹੀ ਫਿਰ 10 ਵਜੇ ਨਾਲ ਚੱਲੇਗਾ ਸਾਰਾ। ਜਦੋਂ ਕੋਈ ਬੜਾ ਨਹੀਂ ਕਰਨਾ ਸਾਰੇ ਉਹਦੇ ਕੋਲ ਜਾਣੇ ਆ।
ਜੇ ਬਾਬਾ ਤੂੰ ਕੱਲ ਸਵੇਰੇ ਇੱਥੇ ਨੇਰ ਆ ਗਿਆ ਨਾ ਆਖੀ, ਤੂੰ ਇੱਥੇ ਮੰਗ ਕੇ ਤੇ ਦਾਰੂ ਪੀਣਾ ਇੱਥੇ ਬਹਿ ਕੇ, ਤੂੰ ਗੁਰੂ ਘਰ ਦੇ ਬਾਹਰ ਬਹਿ ਕੇ ਨਾਲੇ ਭੀਖ ਮੰਗਦਾ, ਨਾਲੇ ਤੂੰ ਦਾਰੂ ਪੀਣਾ।
ਚੱਲ ਜਾ ਪਾਪਾ, ਮੇਰੇ ਗੱਲ ਜਾ।
ਜਾਣ ਨਹੀਂ ਡਿਆ ਮੈਂ।
ਜਾ ਬਹਿ ਜਾ।
ਇਹਨਾਂ ਨੇ ਭਾਜੀ ਗੰਦ ਪਾਇਆ ਪਰ ਸਾਰੇ ਪਾਸੇ ਇਹਨਾਂ ਨੇ। ਇੱਥੋਂ ਮੰਗ ਮੁੰਗ ਕੇ ਮੁੜ ਕੇ ਸ਼ਰਾਬਾਂ ਪੀਂਦੇ ਨੇ ਬਹਿ ਕੇ ਇੱਥੇ।
ਚਲੋ, ਜੋ ਉਹਨਾਂ ਨੂੰ ਮਨਜ਼ੂਰ ਹੈ, ਜਿੱਦਾਂ ਦਿਲ ਖੁਸ਼ ਹੁੰਦਾ ਕਰਨ ਤੇ।
ਇਹ ਹਾਲ ਜੇ ਜੀ ਇੱਥੇ ਸ਼ਹੀਦਾਂ ਸਾਹਿਬ। ਕੱਲ ਵੀ ਕਹਿੰਦੇ ਇੱਥੇ ਪ੍ਰੈਸ ਪੁਲਿਸ ਵਾਲੇ ਆਏ ਨੇ ਤੇ ਹਜੇ ਵੀ ਲੋਕ ਇੱਥੇ ਬੱਚੇ ਲੈ ਕੇ ਭੀਖ ਮੰਗ ਰਹੇ ਨੇ ਔਰ ਕੋਈ ਬੱਚਾ ਕਹਿ ਰਿਹਾ ਕਿ ਮੇਰੀ ਮਾਂ ਦਰਬਾਰ ਸਾਹਿਬ ਲੱਗੇ ਆ, ਉੱਥੇ ਭੀਖ ਮੰਗਣ ਡਈ ਆ ਤੇ ਮੈਂ ਇੱਥੇ ਭੀਖ ਮੰਗਣ ਡਈ ਆ। ਔਰ ਡੀਸੀ ਮੈਮ ਨੂੰ ਇੱਕ ਰਿਕੁਐਸਟ ਕਰਦੇ ਆ ਕਿ ਇੱਥੇ ਇੱਕ ਚੱਕਰ ਜ਼ਰੂਰ ਲਾਓ ਤੇ ਬੱਚੇ ਜਿੰਨੇ ਵੀ ਇੱਥੇ ਮੰਗਣ ਵਾਲੇ ਸਾਹਮਣੇ ਰੋਡ ਅਪ ਕੀਤਾ ਜਾਵੇ ਔਰ ਅਗਰ ਇਹਨਾਂ ਨੂੰ ਕੁਛ ਆਖੋ ਤਾਂ ਕੋਈ ਇੱਟਾਂ ਲੈ ਕੇ ਮਾਰਨ ਪੈਂਦੇ ਨੇ। ਜੈ ਸ਼੍ਰੀ ਰਾਮ।